ਤੁਹਾਨੂੰ ਲੱਗਦਾ ਕਿ ਉਮਰ ਤੋਂ ਪਹਿਲਾਂ Mature ਹੋ ਰਹੇ ਨੇ ਬੱਚੇ?
ਹਾਂਜੀ, ਬਿਲਕੁਲ। ਜਿਹੜੀ ਮਾਹਵਾਰੀ ਕੀ ਜਾ ਕੇ ਜਦੋਂ ਪਹਿਲਾਂ ਆਪਾਂ ਦੇਖਦੇ ਸੀਗੇ ਤੇ ਉਹ ਕਿਸੇ ਨੂੰ ਚੌਦਾਂ ਸਾਲ, ਪੰਦਰਾਂ ਸਾਲ ਤੇ ਪਿਊਬਰਟੀ ਆ ਰਹੀ ਸੀਗੀ, ਤਾਂ ਹੁਣ ਉਹ ਜਿਹੜੇ ਦਸ ਬਾਰਾਂ ਸਾਲ ਦੇ ਬੱਚੇ ਹਾਂਜੀ, ਬਿਲਕੁਲ।
ਹਾਂਜੀ, ਹਾਂ। ਹਾਂ। ਦਸ ਬਾਰਾਂ ਸਾਲ ਦੇ ਬੱਚੇ ਨੂੰ ਆ ਰਿਹਾ।
ਉਹ ਸਟ੍ਰੈਸ ਲੈਵਲ ਉਹਦਾ ਬਹੁਤ ਵੱਡਾ ਫੈਕਟਰ ਆ।
ਹੂੰ ਜਿਵੇਂ ਤੁਸੀਂ ਪੀਸੀਓਡੀ ਦੀ ਵੀ ਗੱਲ ਕੀਤੀ ਹੈ, ਤੇ ਹੁਣ ਬੱਚਿਆਂ 'ਚ ਵੱਧ ਰਹੀ ਹੈ?
ਹਾਂਜੀ, ਬਿਲਕੁਲ, ਬਹੁਤ ਕਾਮਨ ਹੋ ਰਹੀ ਹੈ ਕਿ ਜਿਹੜੇ ਟੀਨੇਜਰਸ ਜਿੱਦਾਂ ਸਕੂਲ ਜਾਂਦੇ ਆ ਨਾ ਜਿਹੜੇ ਬੱਚੇ, ਉਹਨਾਂ ਵਿੱਚ ਪੀਸੀਓਡੀ ਬਹੁਤ ਦੇਖਣ ਨੂੰ ਮਿਲਦੀ ਆ। ਜਦੋਂ ਉਹ ਆ ਕੇ ਕੰਪਲੇਂਟ ਕਰਦੇ ਨੇ ਕਿ ਅ, ਜਦੋਂ ਉਹਨਾਂ ਦੇ ਮਦਰਸ ਆ ਕੇ ਦੱਸਦੇ ਨੇ ਕਿ ਇਸ ਬੱਚੇ ਨੂੰ ਸਾਈਕਲ ਨਹੀਂ ਅ, ਸਹੀ ਟਾਈਮ ਤੇ ਆਉਂਦਾ ਹੈਗਾ, ਪਰ ਜਦੋਂ ਆਉਂਦਾ ਵੀ ਆ ਤਾਂ ਬਹੁਤ ਦਰਦ ਦੇ ਨਾਲ ਆਉਂਦਾ। ਜਦੋਂ ਮੋਸਟਲੀ ਉਹ ਕਈ ਵੇਲੇ ਆਪਣਾ ਅਲਟਰਾਸਾਊਂਡ ਕਰਵਾਉਂਦੇ ਨੇ ਤਾਂ ਉਹ ਦੇਖਦੇ ਨੇ ਕਿ ਉਹਦੇ ਵਿੱਚ ਓਵਰੀਜ਼ ਵਿੱਚ ਮਲਟੀਪਲ ਸਿਸਟ ਨੇ, ਮਤਲਬ ਰਸੌਲੀਆਂ ਬਣ ਗਈਆਂ ਛੋਟੀਆਂ-ਛੋਟੀਆਂ ਪਾਣੀ ਵਾਲੀਆਂ।
ਹਾਂਜੀ, ਅ, ਮੈਨੂੰ ਲੱਗਦਾ ਇਹੀ ਅੱਗੇ ਜਾ ਕੇ ਫਿਰ ਕੈਂਸਰ ਦਾ ਰੂਪ ਵੀ ਬਣ ਜਾਂਦੀਆਂ ਨੇ।
ਅ, ਹਾਂਜੀ ਹਾਂ, ਬਟ ਕਾਫੀ ਦੇਰ ਬਾਅਦ, ਇੰਨੀ ਜਲਦੀ ਨਹੀਂ।
ਜੇ ਮਤਲਬ ਉਹਦੀ ਨਾ ਤੁਸੀਂ ਕੇਅਰ ਕੀਤੀ ਜਾਂ ਨਾ ਤੁਸੀਂ ਟ੍ਰੀਟਮੈਂਟ ਕਰਾਇਆ ਜਾਵੇ ਨਾ।
ਹਾਂਜੀ ਹਾਂਜੀ ਕਾਫੀ ਦੇਰ ਬਾਅਦ, ਅ, ਮਤਲਬ ਇੰਨੀ ਜਲਦੀ ਨਹੀਂ ਕਹਿ ਸਕਦੇ, ਬਟ ਕਾਫੀ ਦੇਰ ਬਾਅਦ। ਬਟ ਇਹਦੀ ਇਹ ਆ ਕਿ ਅ, ਅਸੀਂ ਅੱਜ ਤੱਕ ਇਹੀ ਸੋਚਦੇ ਹਾਂ ਕਿ ਇਹਦਾ ਇਲਾਜ ਨਹੀਂ ਹੈਗਾ ਪੀਸੀਓਡੀ ਦਾ ਨਾ। ਮੋਸਟਲੀ ਆ ਕੇ ਕਹਿੰਦੇ ਕਿ ਨਹੀਂ, ਇਹ ਤਾਂ ਠੀਕ ਨਹੀਂ ਹੁੰਦੀ ਜੀ, ਪਰ ਇਹ ਠੀਕ ਹੋ ਜਾਂਦੀ ਆ, ਕਿਉਂਕਿ ਇਹਨੂੰ ਤਾਂ ਤੁਸੀਂ ਆਪਣਾ ਲਾਈਫ ਸਟਾਈਲ, ਮੈਂ ਕਈ ਬੱਚਿਆਂ ਦਾ ਚੇਂਜ ਕੀਤਾ ਨਾ ਜ਼ਿਆਦਾ ਦਵਾਈ ਦੇ ਕੇ, ਤਾਂ ਉਹਨਾਂ ਦੀ ਪੀਸੀਓਡੀ ਠੀਕ ਹੋ ਗਈ।
ਹੁੰਦੀ ਆ। ਹੂੰ ਇੱਕ ਬੱਚੇ ਦਾ ਮੈਂ ਵੀ ਇੱਥੇ ਦੇਖਦਾ ਸੀ, ਉਹ ਨਾ ਬੱਚੇ ਨੇ ਪਹਿਲਾਂ ਗੱਲ ਨਹੀਂ ਕੀਤੀ ਨਾ, ਉਸ ਤੋਂ ਬਾਅਦ ਮੈਂ ਕਿਸੇ ਡਾਕਟਰ ਕੋਲ ਭੇਜਿਆ ਉਹਨਾਂ ਕਿ ਤੁਸੀਂ ਦੇਖੋ, ਉਹਨਾਂ ਕੋਲ ਜਾਓ ਨਾ। ਉਹਨੇ ਆਪਣੀ ਕੋਈ ਹੋਰ ਪ੍ਰੋਬਲਮ ਦੱਸੀ ਮੈਨੂੰ। ਜਦੋਂ ਮੈਂ ਡਾਕਟਰ ਨੇ ਮੈਨੂੰ ਗੱਲ ਕੀਤੀ, ਕਹਿੰਦੀ ਤਾਂ ਸਟ੍ਰੈਸ ਬਹੁਤ ਹੈ। ਉਹਨੇ ਮੈਨੂੰ ਦੱਸਿਆ ਕਿਸ ਕਰਕੇ ਆ। ਉਹ ਕਹਿੰਦੇ ਇਹਦੀ ਜਿਹੜੀ ਫਿਜ਼ੀਕਲ ਪ੍ਰੋਬਲਮ ਹੈਗੀ ਆ, ਉਹ ਸਾਰੀ ਸਟ੍ਰੈਸ ਕਰਕੇ ਆ। ਜੇ ਇਸ- ਇਹਦੀ ਸਟ੍ਰੈਸ ਘੱਟ ਜੇ ਤਾਂ ਇਹਦੀ ਉਹ ਉਹ ਵੀ ਪ੍ਰੋਬਲਮ ਜਿਹੜੀ ਆ, ਉਹ ਠੀਕ ਹੋ ਜਾਏਗੀ।
ਹਾਂ, ਮੈਨੂੰ ਐਵੇਂ ਲੱਗਦਾ ਹੁੰਦਾ ਕਿ ਅੱਜ ਕੱਲ ਨਾ ਬੱਚਿਆਂ ਵਿੱਚ ਇੱਕ ਦੂਜੇ ਤੋਂ ਅੱਗੇ ਵਧਣ ਦੀ ਦੌੜ ਆ, ਹਨਾ?
ਅੱਗੇ ਵਧਣ ਦੇ ਵੀ ਇੱਕ ਨਾ ਇਹ ਬਹੁਤ ਕੌੜਾ ਸ- ਜਿਹੜਾ ਸੱਚ ਵੀ ਹੈਗਾ, ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸਾਲ ਦੇ ਬੱਚੇ ਅਫੇਅਰਸ 'ਚ ਫਸੇ ਹੋਏ ਨੇ।
ਹਾਂਜੀ ਹਾਂ
ਇਹ ਜ਼ਿਆਦਾ ਪ੍ਰੋਬਲਮ। ਉਹ ਬ੍ਰੇਕਅਪ ਹੋ ਗਿਆ ਜੀ, ਸੋਲਾਂ ਸੋਲਾਂ ਸਾਲ ਦੇ ਬੱਚੇ ਕਹੀ ਜਾਂਦੇ ਆ।
ਟੈਨਸ਼ਨ, ਸਟ੍ਰੈਸ ਲੈ ਲੈਂਦੇ ਆ, ਹਨਾ?
ਹਾਂਜੀ, ਘਰ ਗੱਲ ਨਹੀਂ ਕਰਦੇ, ਅਹ ਦੋਸਤਾਂ ਨਾਲ ਨਹੀਂ ਕਰਦੇ ਹੈਗੇ ਨਾ। ਤੇ ਮੈਂ ਸ- ਉਹ ਬੱਚਿਆਂ ਨੂੰ ਜਦੋਂ ਦੇਖਦੇ ਆ ਨਾ, ਤੇ ਸਾਡਾ ਜੀ ਬ੍ਰੇਕਅਪ ਹੋ ਗਿਆ ਜੀ, ਸਾਡਾ ਇਦਾਂ ਹੋ ਗਿਆ ਜੀ ਨਾ।
ਹਾਂਜੀ
ਉਹ ਇਹ ਚੀਜ਼ਾਂ ਜ਼ਿਆਦਾ ਫਸੇ ਨੇ ਕਿਉਂਕਿ ਮੋਬਾਈਲ ਫੋਨ ਉਹਨਾਂ ਦੇ ਹੱਥ 'ਚ ਆ, ਸੋਸ਼ਲ ਮੀਡੀਆ ਉਹਨਾਂ ਦੇ ਕੋਲੇ ਆ।
ਹਾਂਜੀ। ਬਿਲਕੁਲ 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 ਉੱਥੋਂ ਦੇਖਦੇ ਆ, ਇੰਸਟਾਗ੍ਰਾਮ ਦੇਖ ਲਿਆ, ਫੇਸਬੁੱਕ ਦੇਖ ਲਿਆ, ਉੱਥੋਂ ਫਰੈਂਡਸ ਬਣ ਜਾਂਦੇ ਨੇ
ਹਾਂਜੀ, ਹਾਂ। ਜੀ ਜੀ ਹਾਂ, ਉਹ ਚੀਜ਼ ਜ਼ਿਆਦਾ ਸਟ੍ਰੈਸ ਲੈਵਲ ਵਧਿਆ ਹੋਇਆ ਹੈਗਾ।
ਹਾਂਜੀ, ਬਿਲਕੁਲ ਬਿਲਕੁਲ। ਉਹ ਫਰੈਂਡਸ਼ਿਪ ਦਾ ਜਿਹੜਾ ਮਤਲਬ ਆ ਨਾ, ਉਹ ਜਿਹੜਾ ਫਰੈਂਡਸ਼ਿਪ ਵਰਡ ਆਪਾਂ ਅੰਗਰੇਜ਼ੀ ਦਾ ਜਿਹੜਾ ਸੁਣਦੇ ਆ ਨਾ, ਉਹਦਾ ਮਤਲਬ ਉਹਨੇ ਡਿਫਰੈਂਟ ਕੱਢਿਆ ਹੋਇਆ ਆ।
ਹੂੰ। ਮੈਂ ਉਹੀ ਕਹਿੰਦਾ ਵੀ ਜਿਵੇਂ ਆਪਣੀ ਏਜ ਨਾਲੋਂ ਪਹਿਲਾਂ Mature ਹੋਏ ਨੇ, ਤਾਂ ਉਹ ਜਿਹੜੇ ਜੋ ਚੀਜ਼ ਨੂੰ ਉਹ ਸਮਝਦੇ ਆ ਕਿ ਸਾਰਾ ਕੁਝ ਹੈਗਾ ਇੰਜੋਏ, I think ਉਹਨਾਂ ਨੂੰ ਹੋਰ ਚੀਜ਼ ਦੱਸੀ ਹੋਈ ਨਹੀਂ ਗਈ ਹੈਗੀ ਕਿ ਤੁਸੀਂ ਆਪਣਾ ਧਿਆਨ ਜਿਹੜਾ ਹੈਗਾ, I think ਪਰਿਵਾਰ ਦੇ ਵਿੱਚ ਨਾ ਕਿ ਕੋ ਬਹੁਤਿਆਂ ਨੂੰ ਮੈਡੀਟੇਸ਼ਨ ਵੱਲ ਬੱਚਿਆਂ ਨੂੰ ਲਾਇਆ ਜਾਂਦਾ ਨਾ, ਉਹਨਾਂ ਨਾਲ ਵਾਕਈ ਮਨ ਵੀ ਸ਼ਾਂਤ ਰਹਿੰਦਾ।
ਹਾਂਜੀ ਹਾਂਜੀ ਬਿਲਕੁਲ
ਜਿਹੜੇ ਬੱਚੇ ਹੁਣ ਜਿਨ੍ਹਾਂ ਦੀ ਕੰਪਨੀ ਇਦਾਂ ਦੀ ਹੈਗੀ ਆ, ਉਹ ਬੱਚਿਆਂ ਨੂੰ ਇਦਾਂ ਕਿ ਬਾਹਰ ਘੁੰਮਣਾ ਫਿਰਨਾ ਹੀ ਸਾਰਾ ਕੁਝ ਹੁੰਦਾ।
ਹਾਂਜੀ, ਬਿਲਕੁਲ। ਐਕਚੁਅਲੀ ਪਤਾ ਕਿ ਜਦੋਂ ਅਸੀਂ ਛੋਟੇ ਸੀਗੇ, ਮੈਨੂੰ ਲੱਗਦਾ ਫਿਰ ਦਾਦਾ ਦਾਦੀ ਹੁੰਦੇ ਸੀਗੇ, ਹਨਾ?
ਹਾਂਜੀ।
ਜੋ ਰਾਤ ਨੂੰ ਵੀ ਹੁੰਦਾ ਸੀ ਨਾ ਕਿ ਦਾਦਾ ਦਾਦੀ ਨੇ ਬਾਤਾਂ ਸੁਣਾਉਣੀਆਂ। ਮੋਸਟਲੀ ਉਦੋਂ ਪਿੰਡ 'ਚ ਰਹਿੰਦੇ ਸੀ ਅਸੀਂ, ਬਾਹਰ ਸੌਂਦੇ ਸੀਗੇ ਤੇ ਗਰਮੀਆਂ ਦੇ ਦਿਨਾਂ ਵਿੱਚ ਜਦੋਂ ਬਾਹਰ ਸੌਣਾ ਹਾਂਜੀ।
ਜੀ। ਇੱਕੋ ਹੀ ਪੱਖਾ ਲਾ ਕੇ ਸਾਰੇ ਮੰਜੇ ਨੂੰ ਹਵਾ ਆਈ ਜਾਂਦੀ ਸੀਗੀ, ਹਨਾ?
ਹਾਂਜੀ ਹਾਂਜੀ ਤੇ ਉਹ ਜਦੋਂ ਬਜ਼ੁਰਗਾਂ ਦੇ ਨਾਲ ਸੌਣਾ ਤੇ ਦਾਦਾ ਦਾਦੀ ਨੇ ਕਹਿਣਾ, ਚਲੋ ਤਾਰੇ ਗਿਣੋ।
ਹਾਂ ਸਾਰਾ Entertainment ਦਾ ਸਾਧਨ ਹੀ ਇਹੀ ਸੀਗਾ।
ਇਹ ਸਭ ਨਾਲ ਹੀ ਹੋਇਆ ਹੋਣਾ ਆਪਣੇ ਨਾਲ ਨਾ, ਤਾਰੇ ਗਿਣੋ, ਤਾਰੇ ਗਿਣਦੇ ਗਿਣਦੇ ਤਾਂ ਨੀਂਦ ਆ ਜਾਂਦੀ ਸੀਗੀ, ਤਾਰੇ ਥੋੜੀ ਖਤਮ ਹੋਣੇ ਆ।
ਹੁਣ ਉਹ ਤਾਰੇ ਗਿਣਨ ਦੀ ਥਾਂ ਤੇ ਮੋਬਾਈਲ ਫੋਨ ਹੁੰਦੇ ਆ।
ਹਾਂਜੀ।
ਤੁਸੀਂ ਦੇਖੋ, ਨੱਬੇ ਪਰਸੈਂਟ ਬੱਚੇ ਜਿਹੜੇ ਆ, ਲਾਈਟ ਬੰਦ ਹੁੰਦੀ ਆ ਤੇ ਫੋਨ ਦੀ ਫੋਨ ਦੀ ਬ੍ਰਾਈਟਨੈਸ ਵੀ ਬਹੁਤ ਘਟਾਈ ਹੁੰਦੀ ਆ।
ਹਾਂਜੀ ਹਾਂ।
ਤੇ ਉਹ ਚਾਹੇ ਉਹ ਵੀਡੀਓ ਇੱਕ ਘੰਟਾ, ਦੋ ਘੰਟੇ ਉਹ ਸੌਣ ਤੋਂ ਪਹਿਲਾਂ ਵੀ ਟਾਈਮ ਸਪੈਂਡ ਕਰਦੇ ਆ।
ਹਾਂਜੀ।
ਉਹ ਉਹੋ ਜਿਹੀ ਉਹਨਾਂ ਦੀ ਸੋਚ ਜਿਹੜੀ ਆ ਬਣ ਜਾਂਦੀ ਆ, ਉਹੋ ਜਿਹੀ ਉਹਨਾਂ ਨੂੰ ਮਤਲਬ ਵਿਚਾਰ ਚੱਲਦੇ ਨੇ।
ਹਾਂ, ਡ੍ਰੀਮਸ ਵੀ ਉਹੋ ਜਿਹੇ ਆਉਂਦੇ ਨੇ। ਹੁਣ ਤੁਸੀਂ ਕਦੀ ਕੋਈ ਇੰਸਟਾਗ੍ਰਾਮ ਤੇ ਕਦੀ ਆਪਾਂ ਵੀਡੀਓ ਦੇਖੀ ਨਾ, ਕਈ ਵੇਲੇ ਬੱਚਾ ਸੁੱਤਾ ਪਿਆ ਵੀ ਐਂ ਕਰ ਰਿਹਾ।
ਕਰਦੇ ਆ। ਮੈਂ ਨਾ ਹੁਣ ਕਈ ਵਾਰ ਬੱਚਿਆਂ ਨੂੰ ਪੁੱਛਦਾ ਸਕਰੀਨ ਟਾਈਮ ਕਿੰਨਾ, ਚਾਰ ਚਾਰ ਘੰਟੇ ਨਾਰਮਲ ਹੈ, ਪੰਜ ਪੰਜ ਤੋਂ ਘੱਟ ਤਾਂ ਹੈ ਹੀ ਨਹੀਂ ਕੋਈ।
ਇਹਦਾ ਇਹਦਾ ਕਾਰਨ ਤਾਂ ਮੈਨੂੰ ਇਹ ਲੱਗਦਾ ਹੁੰਦਾ ਕਿ ਨਾ ਬੱਚੇ ਨਾ ਪੇਰੈਂਟਸ ਨੂੰ ਦੇਖਦੇ ਆ।
ਜੀ।
ਠੀਕ ਹੈ ਨਾ, ਕਿ ਬੱਚਾ ਪੇਰੈਂਟਸ ਨੂੰ ਦੇਖਦਾ ਕਿ ਇਹ ਮੋਬਾਈਲ ਤੇ ਕੰਮ ਕਰ ਰਿਹਾ ਤੇ ਮਤਲਬ ਮੋਬਾਈਲ ਵਧੀਆ ਚੀਜ਼ ਆ ਤੇ ਮੈਨੂੰ ਵੀ ਕਰਨਾ ਚਾਹੀਦਾ। ਹੁਣ ਮੈਂ ਸਾਡਾ ਬੱਚਾ ਛੋਟਾ ਨਾ ਤਿੰਨ ਸਾਲ ਦਾ, ਤੇ ਉਹ ਉਹ ਸਾਨੂੰ ਕਾਪੀ ਬਹੁਤ ਕਰਦਾ, ਮਤਲਬ ਮੇਰੇ ਹਸਬੰਡ ਡਾਕਟਰ ਸਾਹਿਬ ਨੂੰ ਬਹੁਤ ਕਾਪੀ ਕਰਨਾ ਉਹਨੇ, ਮੈਨੂੰ ਬਹੁਤ ਕਾਪੀ ਕਰਨਾ।
ਬੱਚੇ ਤਾਂ copy ਕਰਦੇ ਆ।
ਅਸੀਂ ਜੋ ਕਰਦੇ ਆ ਨਾ, ਉਹਨੇ ਉਹੀ ਚੀਜ਼ ਕਰਨੀ ਹੈ।
ਕੋਈ ਕਰਨਾ ਹੀ ਕਰਦਾ, ਬਿਲਕੁਲ। ਉਹਨਾਂ ਨੇ ਜੋ ਪੇਰੈਂਟਸ ਦੇਖਦੇ ਕਰਦੇ ਆ ਹਨਾ, ਉਹਨਾਂ ਦੀ ਸੋਚ, ਖਾਸ ਤੌਰ ਤੇ ਮਦਰ ਦਾ ਇਫੈਕਟ ਤਾਂ ਬਹੁਤ ਜ਼ਿਆਦਾ ਹੁੰਦਾ।
ਹਾਂਜੀ ਹਾਂਜੀ ਬਿਲਕੁਲ।
ਈਵਨ ਦੋ ਜਦੋਂ ਅਸੀਂ ਕਹਿੰਦੇ ਹਾਂ ਕਿ ਜਦੋਂ ਵੀ ਕੋਈ ਲੇਡੀ ਪ੍ਰੈਗਨੈਂਟ ਹੁੰਦੀ ਆ ਤਾਂ ਜੋ ਉਹਦੀ ਸੋਚ ਹੁੰਦੀ ਹੈ, ਬੱਚੇ ਦੀ ਸੋਚ ਵੀ ਉਹ, ਜੋ ਉਹ ਖਾਂਦੀ ਪੀਂਦੀ ਆ, ਜੋ ਸੋਚਦੀ ਆ ਨਾ। ਜਿਵੇਂ ਨਾ ਇੱਕ ਸਾਡੀ ਸਟੂਡੈਂਟ ਸੀ, ਉਹਨੇ ਦੱਸਿਆ, ਉਹ ਕਹਿੰਦੀ, ਸਰ, ਮੇਰਾ ਜਿਹੜਾ ਸੈਕੰਡ ਬੇਬੀ ਹੈ ਨਾ, ਬੜਾ ਸਿਆਣਾ।
ਅੱਛਾ ਜੀ।
ਤੇ ਮੈਂ ਕਿਹਾ ਪਹਿਲੇ ਨੂੰ? ਕਹਿੰਦੀ ਮੈਂ ਪਹਿਲੇ ਵਾਰੀ ਪਾਠ ਨਹੀਂ ਸੀ ਕੀਤਾ।
ਅੱਛਾ ਜੀ।
ਕਹਿੰਦੀ ਦੋਨਾਂ ਦੇ ਸੁਭਾਅ 'ਚ ਬੜਾ ਫਰਕ ਹੈ।
ਹਾਂ।
ਤੇ ਆਪ ਹੀ ਦੱਸਿਆ ਉਹਨੇ ਮੈਨੂੰ ਕਿ ਇਹ ਸੈਕੰਡ ਜਿਹੜਾ ਮੈਂ ਪਾਠ ਬਹੁਤ ਕੀਤਾ ਤੇ ਇਹਦਾ ਇਫੈਕਟ ਜਿਹੜਾ ਇਹਦੇ ਤੇ ਹੈਗਾ।
ਹਾਂ ਇਹ ਸਾਡੇ ਆਯੁਰਵੇਦ ਚ ਨਾ ਗਰਭ ਸੰਸਕਾਰ ਦੇ ਅੰਦਰ ਆਂਦਾ।
ਹਾਂਜੀ।
ਉਹ ਕਹਿੰਦੇ ਕਿ ਸਿਕਸਥ ਮੰਥ ਦੇ ਵਿੱਚ ਨਾ ਬੱਚੇ ਦੀ ਬੁੱਧੀ ਡਿਵੈਲਪ ਹੁੰਦੀ ਆ।
ਹੂੰ
ਤੇ ਉਹ ਸ਼ਸ਼ਟੇ ਬੁੱਧੀ ਕਰਕੇ ਕਿਹਾ ਗਿਆ ਉਹਦੇ ਵਿੱਚ। ਫਿਰ ਜਦੋਂ ਪਾਰਟਿਕੂਲਰਲੀ ਜਿਵੇਂ ਸਾਡੇ ਕੋਲ ਪੇਸ਼ੈਂਟ ਹੁੰਦੇ ਆ ਨਾ, ਤਾਂ ਮੈਂ ਉਹਨਾਂ ਨੂੰ ਉਵੇਂ ਦੀਆਂ ਚੀਜ਼ਾਂ ਬਹੁਤ ਦੱਸਦੀ ਹਾਂ ਕਿ ਹੁਣ ਉਹਦੀ ਬੁੱਧੀ ਡਿਵੈਲਪ ਹੋਣੀ ਹੈ ਨਾ, ਤੁਸੀਂ ਤੁਸੀਂ ਯਾਦ ਰੱਖੋ ਕਿ ਤੁਸੀਂ ਆਹ ਆਹ ਚੀਜ਼ਾਂ ਕਰਨੀਆਂ।
ਕਰਨੀਆਂ।
ਠੀਕ ਹੈ, ਤੁਸੀਂ ਇਮੋਸ਼ਨਲੀ ਜਿਹੜੀਆਂ ਆਪਾਂ ਮੂਵੀਜ਼ ਦੇਖਦੇ ਆ, ਕੁਝ ਮਾਰ ਕੁਟਾਈ ਵਾਲੀਆਂ ਹੋ ਗਈਆਂ ਜਾਂ ਹਾਰਰ ਮੂਵੀਜ਼ ਹੋ ਗਈਆਂ, ਉਹ ਬਿਲਕੁਲ ਨਹੀਂ ਦੇਖਣੀਆਂ।
ਹੂੰ ਉਹੀ ਤੁਸੀਂ ਰੱਬ ਵਾਲੇ ਪਾਸੇ ਜ਼ਿਆਦਾ ਧਿਆਨ ਲਾਉਣਾ ਚਾਹੀਦਾ।
ਹਾਂਜੀ ਹਾਂ, ਤੁਸੀਂ ਪਾਠ ਕਰ ਸਕਦੇ ਹੋ, ਤੁਸੀਂ ਗੁਰਬਾਣੀ ਸੁਣ ਲਓ, ਉਹ ਨਹੀਂ ਸੁਣਨਾ ਤੁਸੀਂ ਕੋਈ ਬੁੱਕਸ ਪੜ੍ਹ ਲਓ ਵਧੀਆ ਜਿਹੜੇ ਜਿਹਦੇ ਵਿੱਚ ਤੁਸੀਂ ਇੰਟਰਸਟ ਰੱਖਦੇ ਹੋ, ਕੋਈ ਹੌਬੀ ਚੂਜ਼ ਕਰ ਲਓ। ਕਿਸੇ ਨੂੰ ਪੇਂਟਿੰਗ ਕਰਨ ਦਾ ਸ਼ੌਂਕ ਆ, ਡਰਾਇੰਗ ਕਰਨ ਦਾ ਸ਼ੌਂਕ ਆ, ਕਿਸੇ ਨੂੰ ਗਾਣੇ ਸੁਣਨੇ ਵਧੀਆ ਲੱਗਦੇ ਨੇ, ਕੁਝ ਵੀ ਕਰ ਸਕਦੇ ਆ।
ਇੱਕ ਮੈਮ ਹੋਰ, ਜਿੱਦਾਂ ਅੱਜ ਕੱਲ੍ਹ ਵਿਆਹ ਲੇਟ ਹੋ ਰਹੇ ਨੇ, ਅੱਗੇ ਨਾਰਮਲੀ ਬਾਈ ਤੇਈ ਸਾਲ ਚ ਕਰ ਦਿੰਦੇ ਸੀਗੇ ਨਾ।
ਹਾਂਜੀ।
ਇਹ ਇਨਫਰਟੀਲਿਟੀ ਤੇ ਇਹ ਵੀ ਫਰਕ ਪੈ ਰਿਹਾ?
ਹਾਂਜੀ।
ਲੇਟ ਹੋ ਰਹੇ ਨੇ।
ਬਿਲਕੁਲ ਬਿਲਕੁਲ ਪੈ ਰਿਹਾ, ਕਿਉਂਕਿ ਕੀ ਆ ਨਾ ਕਿ ਅਮ, ਆਯੁਰਵੇਦ ਦੇ ਅਕੋਰਡਿੰਗ ਉਹ ਕਹਿੰਦੇ ਕਿ ਜਦੋਂ ਬੱਚਾ, ਜਿਵੇਂ ਬੱਚਾ ਜਦੋਂ ਜਨਮ ਹੁੰਦਾ ਨਾ, ਉਹਦੀ ਗਰੋਇੰਗ ਏਜ ਹੁੰਦੀ ਆ, ਸਾਰੀਆਂ ਚੀਜ਼ਾਂ ਨਵੀਆਂ ਬਣ ਰਹੀਆਂ ਹਨਾ।
ਹਾਂਜੀ।
ਉੱਥੇ ਉਹ ਕਹਿੰਦੇ ਕਿ ਕਫ ਧਾਤੂ ਅ, ਕੰਮ ਕਰਦੀ ਆ ਸਾਡੀ, ਕਿ ਅ, ਨਵੀਆਂ ਚੀਜ਼ਾਂ ਬਣਾਉਣ ਦੇ ਵਿੱਚ ਸਾਡੀ ਕਫ ਧਾਤੂ ਹੈਲਪ ਕਰਦੀ ਆ।
ਹਾਂਜੀ।
ਸੇ ਫਿਰ ਕੁਛ ਏਜ ਇਦਾਂ ਦੀ ਆਉਂਦੀ ਆ ਜਦੋਂ ਨਾ ਸਾਡੀ ਸਟੇਬਿਲਿਟੀ ਆ ਜਾਂਦੀ ਆ।
ਜੀ।
ਫਿਰ ਨਾ ਕੁਛ ਬਹੁਤਾ ਖਾਸ ਵੱਧ ਰਿਹਾ ਹੁੰਦਾ, ਨਾ ਕੁਛ ਬਹੁਤਾ ਘਟ ਰਿਹਾ ਹੁੰਦਾ, ਉਹ ਸਟੇਬਿਲਿਟੀ ਆਉਂਦੀ, ਉਹੀ ਸਾਡੀ ਏਜ ਹੁੰਦੀ ਆ। ਜਿਵੇਂ ਸਾਡਾ ਮੈਰਿਜ ਵਗੈਰਾ ਅੱਗੇ ਹੁੰਦੀਆਂ ਸੀਗੀਆਂ ਕਿ ਕੁਛ ਵੀਹ ਬਾਈ ਸਾਲ ਤੋਂ ਲੈ ਕੇ ਤੀਹ ਸਾਲ ਦੇ ਵਿੱਚ ਵਿੱਚ ਵਿਆਹ ਹੋ ਜਾਂਦਾ ਸੀਗਾ ਹਨਾ, ਤੇ ਅ, ਬੱਚੇ ਵੀ ਜਲਦੀ ਹੋ ਜਾਂਦੇ ਸੀਗੇ।
ਹਾਂਜੀ, ਹਾਂ। ਜੀ। ਜੀ।
ਹੁਣ ਮੋਸਟਲੀ ਕੀ ਆ ਕਿ ਕੁਛ ਕਰੀਅਰ ਓਰੀਐਂਟਡ ਵੀ ਹੁੰਦੇ ਆ ਨਾ ਸਾਰੇ, ਤੇ ਮੋਸਟਲੀ ਹੈਗਾ ਇਹ ਚੀਜ਼। ਚਲੋ ਇੰਪੋਰਟੈਂਟ ਵੀ, ਆਪਾਂ ਇਸ ਨੂੰ ਡਿਨਾਈ ਨਹੀਂ ਕਰ ਸਕਦੇ। ਤੇ ਉਹਦੇ ਕਰਕੇ ਕੀ ਹੋ ਰਿਹਾ ਕਿ ਮੈਰਿਜ ਤੀਹ ਸਾਲ ਤੋਂ ਵੱਧ ਜ਼ਿਆਦਾਤਰ।
ਹਾਂਜੀ ਹਾਂ,
ਤੀਹ ਪੈਂਤੀ ਸਾਲ ਤੇ ਵੀ ਹੋ ਰਹੀ ਆ। ਇੱਕ ਤਾਂ ਮੈਂ ਕੇਸ ਪਿੱਛੇ ਕੇ ਮੇਰੇ ਕੋਲ ਇਨਫਰਟੀਲਿਟੀ ਦਾ ਕੇਸ ਸੀ, ਸੋ ਮੈਂ ਪੇਸ਼ੈਂਟ ਨੂੰ ਪੁੱਛਿਆ ਕਿ ਤੁਸੀਂ ਕਿੰਨੀ ਦੇਰ ਤੋਂ ਕਨਸੀਵ ਕਰਨ ਦਾ ਟਰਾਈ ਕਰ ਰਹੇ ਹੋ? ਕਹਿੰਦੇ ਇੱਕ ਸਾਲ ਤੋਂ। ਮੈਂ ਕਿਹਾ ਏਜ ਤਾਂ ਤੁਹਾਡੀ ਉਨੱਤੀ ਆ। ਕਹਿੰਦੇ ਹਾਂਜੀ, ਮੇਰੀ ਮੈਰਿਜ ਹੀ ਦੋ ਸਾਲ ਪਹਿਲਾਂ ਹੋਈ।
ਅੱਛਾ।
ਹਨਾ, ਸੋ ਉਹ ਕਹਿੰਦੇ ਕਿ ਅਸੀਂ ਮੈਂ ਸੋਚਿਆ ਨਹੀਂ ਸੀਗਾ ਪਹਿਲਾਂ ਕਿ ਵੀ ਕਰਾਣੀ ਆ ਮੈਰਿਜ। ਤੇ ਫਿਰ ਉਹ ਫਿਰ ਉਹ ਦੇਖੋ, ਉਹ ਕਫ ਦੋਸ਼ ਕੰਮ ਕਰਦਾ ਸੀਗਾ, ਫਿਰ ਪਿੱਤ ਦੋਸ਼ ਆ ਗਿਆ। ਫਿਰ ਉਸ ਤੋਂ ਬਾਅਦ ਹੌਲੀ ਹੌਲੀ ਕਰਕੇ ਜਿਵੇਂ ਜਿਵੇਂ ਤੁਹਾਡੀ ਉਮਰ ਵੱਧਦੀ ਆ, ਜਿਵੇਂ ਬਜ਼ੁਰਗ ਜਦੋਂ ਹੋ ਜਾਂਦੇ ਆ ਨਾ, ਤੁਸੀਂ ਕਦੀ ਸੁਣਿਆ ਹੋਣਾ ਕਿ ਬਾਏ ਵਾਲੀਆਂ ਬਾਏਵਾਦੀ ਚੀਜ਼ਾਂ ਨਾ ਸਾਨੂੰ ਦੋ, ਸਾਡੇ ਨਾ ਜੋੜਾਂ 'ਚ ਦਰਦ ਹੋਣ ਲੱਗ ਜਾਂਦੀ ਆ, ਹਨਾ। ਫਿਰ ਹੌਲੀ ਹੌਲੀ ਕਰਕੇ ਨਾ ਜਿਹੜਾ ਵਾਤ ਆ ਉਹ ਡੋਮੀਨੈਂਟ ਥੋੜਾ ਜਿਹਾ ਹੋਣ ਲੱਗ ਜਾਂਦਾ ਹੈ। ਜਾਂ ਇੱਕ ਅਸੀਂ ਨਾਰਮਲ ਜੀ ਭਾਸ਼ਾ 'ਚ ਸਮਝੀਏ ਕਿ ਪਹਿਲਾਂ ਜਦੋਂ ਸਰੀਰ ਵਧੀਆ ਚੀਜ਼ਾਂ ਬਣ ਰਹੀਆਂ ਹੁੰਦੀਆਂ, ਉਦੋਂ ਐਨਾਬੋਲਿਕ ਸਟੇਟ 'ਚ ਹੁੰਦਾ, ਮਤਲਬ ਚੀਜ਼ਾਂ ਬਣਦੀਆਂ, ਠੀਕ ਹੈ। ਜਦੋਂ ਫਿਰ ਉਹ ਘਟਣੀਆਂ ਸ਼ੁਰੂ ਹੋ ਜਾਂਦੀਆਂ, ਉਹ ਕੈਟਾਬੋਲਿਕ ਸਟੇਟ 'ਚ ਚਲੇ ਜਾਂਦਾ ਹੈ, ਠੀਕ ਹੈ। ਸੋ ਫਿਰ ਉੱਦਾਂ ਦਾ ਸਰੀਰ ਨਹੀਂ ਰਹਿੰਦਾ ਹੈਗਾ ਜਿੱਦਾਂ ਦਾ ਮਤਲਬ ਉਸ ਏਜ ਦੇ ਵਿੱਚ ਹੁੰਦਾ ਹੈ। ਸੋ ਇਨਫਰਟੀਲਿਟੀ ਦਾ ਕਿਤੇ ਨਾ ਕਿਤੇ ਕਾਰਨ ਤਾਂ ਹੈਗਾ ਹੈ।
ਏਜ ਫੈਕਟਰ ਵੀ ਹੈਗਾ।
ਹਾਂਜੀ, ਏਜ ਫੈਕਟਰ ਕਿਤੇ ਨਾ ਕਿਤੇ ਤਾਂ ਚਲੋ ਹੈਗਾ ਹੈ।
ਜੀ, ਆਪਾਂ ਹੁਣ ਮੈਮ ਗੱਲ ਕਰ ਰਹੇ ਹਾਂ ਨਾ ਇਨਫਰਟੀਲਿਟੀ ਦੀ, ਜਿਵੇਂ ਹੁਣ ਦੇਰ ਰਾਤ ਤੱਕ ਜਾਗਣਾ ਹਨਾ, ਅੱਜ ਨਾਰਮਲੀ ਹੋ ਗਿਆ ਲੋਕਾਂ ਦਾ, ਦਸ ਵਜੇ ਡਿਨਰ ਕਰਨਾ ਤੇ ਫਿਰ ਬਾਰਾਂ ਵਜੇ ਸੌਣਾ ਨਾ, ਇਹ ਵੀ ਇਫੈਕਟ ਕਰਦਾ ਹੈ?
ਹਾਂਜੀ ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਅਫੈਕਟ ਕਰਦਾ ਹੈ।
ਅੱਛਾ।
ਦੇਖੋ ਕੀ ਆ ਨਾ ਕਿ ਹੁਣ ਆਪਾਂ ਇੱਕ ਚੀਜ਼ ਕਰਦੇ ਆ ਨਾ ਕਿ ਆਪਾਂ ਕਿ ਇਨਫਰਟੀਲਿਟੀ ਨੂੰ ਕਿਵੇਂ ਅਫੈਕਟ ਕਰਦਾ ਹਨਾ।
ਜੀ ਜੀ।
ਜਦੋਂ ਤਾਂ ਅਸੀਂ ਕਹਿੰਦੇ ਆ ਕਿ ਹਜੇ ਸਾਡੇ ਕੋਲੇ ਬੇਬੀ ਨਹੀਂ ਹੈਗਾ ਹਨਾ, ਬੱਚਾ ਨਹੀਂ ਹੈਗਾ, ਉਸ ਟਾਈਮ ਅਸੀਂ ਟਾਈਮ ਨਾਲ ਸੌਂ ਸਕਦੇ ਹਾਂ।
ਹਾਂਜੀ।
ਕਿਉਂਕਿ ਸਾਡੇ ਕੋਲ ਰਿਸਪੌਂਸਿਬਿਲਿਟੀ ਨਹੀਂ ਹੈਗੀ ਹਨਾ।
ਜੀ ਹਾਂ।
ਪਰ ਜਦੋਂ ਸਾਡੇ ਕੋਲ ਰਿਸਪੌਂਸਿਬਿਲਿਟੀ ਆਉਂਦੀ ਆ, ਜਦੋਂ ਬੱਚਾ ਸਾਡੇ ਹੱਥ 'ਚ ਆਉਂਦਾ ਆ, ਠੀਕ ਹੈ ਨਾ, ਫਿਰ ਸਾਡਾ ਜਿਹੜਾ ਬਹੁਤਾ ਟਾਈਮ ਆ ਨਾ ਬੱਚੇ ਦੇ ਨਾਲ ਐਡਜਸਟ ਹੋ ਜਾਂਦਾ ਹੈ। ਹੁਣ ਮੇਰਾ ਬੱਚਾ ਤਿੰਨ ਸਾਲ ਦਾ ਆ।
ਹਾਂਜੀ।
ਤੇ ਹੁਣ ਜਾ ਕੇ ਉਹ ਟਾਈਮ ਨਾਲ ਸੌਣ ਲੱਗਾ, ਨਹੀਂ ਤਾਂ ਉਹ ਮਨ ਕਰਦਾ ਸੀ ਉਹ ਰਾਤ ਨੂੰ ਅੱਠ ਵਜੇ ਵੀ ਸੌਂ ਗਿਆ, ਮਨ ਕਰਦਾ ਉਹਨੇ ਰਾਤ ਨੂੰ ਬਾਰਾਂ ਇੱਕ ਵਜਾ ਦੇਣੇ ਆ। ਫਿਰ ਜਦ ਤੱਕ ਉਹਨੇ ਨਹੀਂ ਸੌਣਾ, ਫਿਰ ਆਪਾਂ ਵੀ ਨਹੀਂ ਨਾਲ ਸੌਂ ਸਕਦੇ ਨਾ, ਖਾਸ ਕਰਕੇ ਮਦਰ ਤਾਂ ਨਹੀਂ ਸੌਂ ਸਕਦੀ ਨਾਲ, ਕਿਉਂਕਿ ਆਪਾਂ ਆਪਾਂ ਬੱਚੇ ਨੂੰ ਆਪਣੇ ਨਾਲ ਹੀ ਸਲਾਉਂਦੇ ਆ, ਆਪਾਂ ਤਾਂ ਨਹੀਂ ਕਰਦੇ ਨਾ ਕਿ ਹੋਰ ਬੈੱਡ ਤੇ ਪਾਤਾ ਬੱਚਾ ਆਪੇ ਹਨਾ ਉਹ ਕਰੇ। ਤੇ ਫੇਰ ਕੀ ਆ ਕਿ ਜਦੋਂ ਹਜੇ ਅਸੀਂ ਕੰਸੈਪਸ਼ਨ ਲਈ ਟਰਾਈ ਕਰ ਰਹੇ ਹਾਂ ਹਨਾ, ਕਿ ਬੱਚੇ ਵਾਸਤੇ ਅਸੀਂ ਟਰਾਈ ਕਰ ਰਹੇ ਹਾਂ, ਤੇ ਹੁੰਦਾ ਕੀ ਆ ਕਿ ਚਾਹੇ ਹੁਣ ਨਾ ਇਹ ਮੈਟਰੋ ਸਿਟੀਜ਼ ਦੀ ਗੱਲ ਲਗਾ ਲਓ, ਚਾਹੇ ਛੋਟੇ ਸ਼ਹਿਰਾਂ ਦੀ ਵੀ। ਮੈਂ ਪਿੰਡਾਂ ਦੀ ਗੱਲ ਤਾਂ ਨਹੀਂ ਜ਼ਿਆਦਾ ਕਰਾਂਗੀ ਕਿਉਂਕਿ ਮੈਂ ਜਿਹੜੇ ਪਿੰਡ ਤੋਂ ਮੈਂ ਬਿਲੋਂਗ ਕਰਦੀ ਹਾਂ, ਜਦੋਂ ਉਸ ਪਿੰਡ ਦੇ ਵਿੱਚ ਮੈਂ ਜਾਂਦੀ ਹਾਂ, ਉੱਥੇ ਮੈਕਸਿਮਮ ਲੋਕੀ ਹਜੇ ਵੀ ਜਲਦੀ ਸੌਂ ਜਾਂਦੇ ਨੇ।
ਅੱਛਾ।
ਜਲਦੀ ਰੋਟੀ ਖਾ ਲੈਂਦੇ ਨੇ, ਸੱਤ ਵਜੇ ਉਹਨਾਂ ਨੇ ਰੋਟੀ ਖਾ ਲੈਣੀ ਆ।
ਸੂਰਜ ਢਲਣ ਤੋਂ ਪਹਿਲਾਂ ਪਹਿਲਾਂ ਨਾ, ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਰੋਟੀ ਖਾ
ਬਿਲਕੁਲ, ਔਰ ਉਹੀ ਵਧੀਆ ਟਾਈਮ ਆ ਹਨਾ। ਉਹਨਾਂ ਨੇ ਜਲਦੀ ਰੋਟੀ ਖਾ ਲੈਣੀ ਆ ਤੇ ਟਾਈਮ ਨਾਲ ਉਹਨਾਂ ਨੇ ਸੌਂ ਜਾਣਾ, ਨੌ ਵਜੇ ਸੌਂ ਜਾਣਾ। ਹੁਣ ਅਸੀਂ ਜਦੋਂ ਸ਼ਹਿਰ ਦੇ ਵਿੱਚ ਦੇਖਣਾ ਕਿ ਇੱਥੇ ਤਾਂ ਨੌ ਵਜੇ ਤੋਂ ਬਾਅਦ ਰੋਟੀ ਬਣ ਰਹੀ ਆ ਤੇ ਮਤਲਬ ਲੇਟ ਡਿਨਰ ਹੋ ਰਿਹਾ, ਤੇ ਫਿਰ ਸੌਣਾ ਕਦੋਂ ਆ? ਫਿਰ ਬਾਰਾਂ ਇੱਕ ਵੱਜ ਜਾਣੇ ਆ ਸੌਣ ਨੂੰ ਹਨਾ।
ਫਿਰ ਉੱਠਣਾ ਹੀ ਟਾਈਮ
ਫਿਰ ਉੱਠਣਾ ਨਹੀਂ ਟਾਈਮ ਨਾਲ ਹਨਾ। ਸੋ ਦੇਖੋ ਇੱਥੇ ਪਤਾ ਕਿ ਇੱਕ ਬੜਾ ਵੱਡਾ ਫੈਕਟਰ ਕੰਮ ਕਰਦਾ ਹੈ ਸੋ ਮੈਂ ਨਾ ਬਾਰ-ਬਾਰ ਆਯੁਰਵੇਦ ਦਾ ਨਾਮ ਇਸ ਲਈ ਲੈ ਰਹੀ ਹਾਂ ਕਿਉਂਕਿ ਆਯੁਰਵੇਦ ਦੇ ਵਿੱਚ ਇਹ ਚੀਜ਼ਾਂ ਨਾ ਕਲੀਅਰਲੀ ਮੈਂਸ਼ਨ ਕੀਤੀਆਂ ਹੋਈਆਂ ਉਹਨਾਂ ਨੇ।
ਜੀ।
ਉਹਨਾਂ ਨੇ ਲਾਈਫ ਸਟਾਈਲ ਦਾ ਤਾਂ ਇੰਨਾ ਵਧੀਆ ਤਰ੍ਹਾਂ ਐਕਸਪਲੇਨ ਕੀਤਾ, ਜੀਵਨ ਸ਼ੈਲੀ ਨੂੰ ਇੰਨੀ ਵਧੀਆ ਤਰ੍ਹਾਂ ਐਕਸਪਲੇਨ ਕਰਦੇ ਆ। ਉਹ ਕਹਿੰਦੇ ਕਿ ਅ, ਬਿਮਾਰੀ ਦੀ ਬਿਮਾਰੀ ਜੇ ਹੋ ਗਈ ਆ ਤਾਂ ਉਹਦੀ ਉਹਨੂੰ ਜੜ ਤੋਂ ਹਾਂਜੀ, ਜੜ ਫੜੋ ਤੇ ਉਹਦੀ ਜੜ ਤੋਂ ਖਤਮ ਕਰੋ।
ਜੜ ਕਿੱਥੇ ਆ?
ਅ, ਵੈਸੇ ਬੇਸਿਕਲੀ ਉਹ ਕਹਿੰਦੇ ਕਿ ਪਹਿਲਾਂ ਆਪਾਂ ਲਾਈਫ ਸਟਾਈਲ ਹੀ ਐਵੇਂ ਦੇ ਰੱਖੀਏ ਕਿ ਡਿਜ਼ੀਜ਼ਸ ਹੋਣ ਹੀ ਨਾ, ਹਨਾ, ਤਾਂ ਇਹ ਜ਼ਿਆਦਾ ਵਧੀਆ ਹੈ। ਤੇ ਉਹ ਜਦੋਂ ਰਾਤ ਨੂੰ, ਹੁਣ ਆਪਾਂ ਗੱਲ ਕਰਦੇ ਨਾ ਰਾਤ ਨੂੰ ਕਿਉਂ ਜ਼ਿਆਦਾ ਲੇਟ ਸੌਂਦੇ ਆ, ਹੁਣ ਆਪਾਂ ਕਰਦੇ ਆ ਮੈਟਰੋ ਸਿਟੀਜ਼ ਦੀ ਗੱਲ ਪਹਿਲਾਂ ਤਾਂ।
ਜੀ
ਮੈਟਰੋ ਸਿਟੀਜ਼ ਦੇ ਵਿੱਚ ਕੀ ਆ ਕਿ ਉਹਨਾਂ ਦੀਆਂ ਜਿਹੜੀਆਂ ਜੌਬਸ ਨੇ ਨਾ, ਉਹ ਐਵੇਂ ਦੀਆਂ ਹੀ ਨੇ ਕਿ ਜਾਂ ਤਾਂ ਨਾਈਟ ਸ਼ਿਫਟ ਹੁੰਦੀ ਆ, ਹਨਾ?
ਹਾਂਜੀ ਹਾਂ, ਕਈ ਵਾਰ ਨਾਈਟ ਸ਼ਿਫਟ ਹੁੰਦੀ ਆ, ਜਾਂ ਲੇਟ ਲੇਟ ਨਾਈਟ ਆਉਂਦੇ ਆ।
ਲੇਟ ਨਾਈਟ ਆਉਂਦੇ ਨੇ, ਜਾਂ ਫਿਰ ਉਹਨਾਂ ਦੀਆਂ ਜਿਹੜੀਆਂ ਆਹ ਡੈਸਕ ਜੌਬਸ ਵੀ ਹੈਗੀਆਂ ਨੇ ਜਾਂ ਆਨਲਾਈਨ ਜੌਬਸ ਕਰਦੇ ਨੇ, ਉਹ ਬੜੀਆਂ ਉਹਨਾਂ ਦੀਆਂ ਲੇਟ ਲੇਟ ਨਾਈਟ ਤੱਕ ਚੱਲਦੀਆਂ, ਜਾਂ ਉਹ ਕਿਸੇ ਫੋਰਨ ਕੰਪਨੀ ਨਾਲ ਕੰਮ ਕਰ ਰਹੇ ਨੇ ਤਾਂ ਉਹਨਾਂ ਦਾ ਬਿਲਕੁਲ ਹੀ ਡਿਫਰੈਂਟ ਹੁੰਦਾ ਸਕੇਜੂਲ, ਸੌਣਾ ਉੱਠਣਾ ਸਾਰਾ ਉਹਨਾਂ ਦੇ ਹਿਸਾਬ ਨਾਲ, ਹਨਾ?
ਜੀ, ਜੀ। ਹਾਂਜੀ ਹਾਂ।
ਤੇ ਜਾਂ ਫਿਰ ਕੀ ਆ ਕਿ ਅ, ਦੋਨੋਂ ਕਪਲਸ, ਜਿੱਥੇ ਦੋਨੋਂ ਕਪਲਸ ਜੌਬ ਕਰਦੇ ਨੇ, ਚਾਹੇ ਉਹ ਮੈਟਰੋ ਸਿਟੀਜ਼ ਨੇ ਚਾਹੇ ਛੋਟੀਆਂ ਸਿਟੀਜ਼ ਨੇ, ਉਹ ਕੀ ਕਰਦੇ ਆ, ਉਹ ਕਹਿੰਦੇ ਕਿ ਜਦੋਂ ਅਸੀਂ ਦੋਨੋਂ ਜੌਬ ਕਰਦੇ ਆ ਤੇ ਇੱਕ ਰਾਤ ਦਾ ਸਮਾਂ ਹੁੰਦਾ ਜਿਹੜਾ ਅਸੀਂ ਦੋਨਾਂ ਇੱਕ ਦੂਜੇ ਨਾਲ ਬੈਠ ਕੇ ਗੱਲ ਕਰ ਸਕਦੇ ਆ, ਹਨਾ?
ਜੀ
ਫਿਰ ਡਿਨਰ ਮੰਨ ਲਓ ਨੌ ਦਸ ਵਜੇ ਉਹਨਾਂ ਨੇ ਡਿਨਰ ਕੀਤਾ। ਇਹ ਪੇਸ਼ੈਂਟਸ ਦੀ ਮੈਂ ਆ ਸਟੋਰੀ ਦੱਸ ਰਹੀ ਹਾਂ ਕਿ ਪੇਸ਼ੈਂਟਸ ਐਵੇਂ ਦੱਸਦੇ ਨੇ ਕਿ ਨੌ ਦਸ ਵਜੇ ਡਿਨਰ ਕਰਦੇ ਆ ਤੇ ਫਿਰ ਅਸੀਂ ਥੋੜੀ ਕੁ ਦੇਰ ਬਾਅਦ, ਪੰਦਰਾਂ ਵੀਹ ਮਿੰਟਾਂ ਬਾਅਦ ਅਸੀਂ ਸੈਰ ਕਰਨ ਚਲੇ ਜਾਂਦੇ ਆ। ਫਿਰ ਅਸੀਂ ਕੁਛ ਗਿਆਰਾਂ ਕੁ ਵਜੇ ਸੈਰ ਕਰਕੇ ਆਉਂਦੇ ਆ, ਫਿਰ ਅਸੀਂ ਥੋੜਾ ਜਿਹਾ ਟੀਵੀ ਦੇਖਣਾ ਹੁੰਦਾ ਹੈ, ਇੱਕ ਦੂਜੇ ਨਾਲ ਬੈਠ ਕੇ ਗੱਲਾਂ ਕਰਕੇ ਫਿਰ ਸਾਡੇ ਬਾਰਾਂ ਇੱਕ ਵੱਜ ਜਾਂਦੇ ਨੇ ਸੌਣ ਨੂੰ।
ਅੱਛਾ
ਔਰ ਮੈਂ ਪੇਸ਼ੈਂਟਸ ਨੂੰ ਰਿਕੁਐਸਟ ਕਰਨੀ ਕਿ ਤੁਸੀਂ ਜਲਦੀ ਸੌਂਇਆ ਕਰੋ, ਇਹ ਤੁਹਾਡੇ ਲਈ ਇੰਪੋਰਟੈਂਟ ਆ, ਕਿਉਂਕਿ ਤੁਸੀਂ ਜਲਦੀ ਸੌਵੋਗੇ ਨਹੀਂ ਤਾਂ ਜਲਦੀ ਉੱਠ ਨਹੀਂ ਹੋਣਾ।
ਲਈ ਹੋ ਜੇ ਨਾ।
ਹਾਂਜੀ ਹਾਂ, ਪ੍ਰੋਪਰ ਪ੍ਰੋਪਰ ਨੀਂਦ ਨਹੀਂ ਆਉਣੀ ਹੈਗੀ ਤੇ ਫਿਰ ਤੁਸੀਂ ਸਵੇਰ ਵੀ ਨਹੀਂ ਜਲਦੀ ਉੱਠ ਸਕਦੇ ਤੇ ਤੁਸੀਂ ਐਕਟਿਵ ਨਹੀਂ ਰਹਿਣਾ ਹੈਗਾ, ਹੈਨਾ? ਫਿਰ ਉਹ ਇਨਫਰਟੀਲਿਟੀ ਤੇ ਕਿਵੇਂ ਇੰਪੈਕਟ ਕਰਦਾ, ਆਪਾਂ ਉੱਥੇ ਗੱਲ ਕਰਦੇ ਹਾਂ।
ਹਾਂਜੀ
ਉਹ ਕੀ ਕਹਿੰਦੇ ਕਿ ਜਦੋਂ ਤੁਸੀਂ ਰਾਤ ਨੂੰ ਲੇਟ ਸੌਂਦੇ ਆ, ਠੀਕ ਹੈ, ਜਿਹੜਾ ਤੁਹਾਡਾ ਵਾਤ ਪਿੱਤ ਦੋਸ਼ ਆ ਉਹ ਵੱਧਦੇ ਆ।
ਹਾਂਜੀ
ਠੀਕ ਹੈ, ਸੋ ਆਪਾਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਦੋਸ਼ ਇੰਬੈਲੈਂਸ ਨਹੀਂ ਹੋਣੇ ਚਾਹੀਦੇ ਨਾ, ਬੈਲੈਂਸ ਸਟੇਟ 'ਚ ਹੋਣੇ ਚਾਹੀਦੇ ਆ। ਫਿਰ ਉਹ ਕਹਿੰਦੇ ਕਿ ਵਾਤ ਪਿੱਤ ਵੱਧ ਗਿਆ, ਠੀਕ ਹੈ, ਫਿਰ ਅਸੀਂ ਸਵੇਰ ਲੇਟ ਉੱਠਣਾ।
ਹਾਂਜੀ
ਐਕਚੁਅਲ 'ਚ ਕੀ ਆ ਕਿ ਤੁਸੀਂ ਛੇ ਵਜੇ ਤੱਕ ਤਾਂ ਐਟਲੀਸਟ ਉੱਠ ਜਾਓ ਨਾ, ਛੇ ਵਜੇ ਤੱਕ ਤਾਂ ਉੱਠ ਜਾਓ ਜੇ ਜ਼ਿਆਦਾ ਆਪਾਂ ਨਹੀਂ ਕਰ ਸਕਦੇ।
ਹਾਂਜੀ
ਫਿਰ ਉਹ ਕੀ ਕਰਦੇ, ਉਹ ਕਹਿੰਦੇ ਕਿ ਅਸੀਂ ਅੱਠ ਨੌ ਵੱਜ ਜਾਂਦੇ ਆ ਸਾਨੂੰ ਉੱਠਦਿਆਂ ਨੂੰ, ਤੇ ਛੇ ਤੋਂ ਦਸ ਵਜੇ ਦਾ ਟਾਈਮ ਨਾ ਕਫ ਦੋਸ਼ ਦਾ ਟਾਈਮ ਆ।
ਅੱਛਾ
ਕਫ ਦੋਸ਼ ਮਤਲਬ ਕਿ ਉਹਦੇ ਨਾਲ ਹੀ ਜੇ ਆਪਾਂ ਨਾਰਮਲ ਜਿਹਾ ਗੱਲ ਕਰੀਏ, ਜੇ ਕਫ ਦੋਸ਼ ਜ਼ਿਆਦਾ ਵਧੂਗਾ ਤਾਂ ਮੋਟਾਪਾ ਹੋਣਾ, ਥਾਇਰਾਇਡ ਹੋ ਗਿਆ, ਠੀਕ ਹੈ, ਡਾਇਬੀਟੀਜ਼ ਵਗੈਰਾ, ਇਹ ਪਹਿਲਾਂ ਨਾ ਇੱਥੋਂ ਸਟਾਰਟ ਹੁੰਦੀਆਂ।